TBN ਤੋਂ DEVINDER SINGH BENIPAL ਤੁਹਾਡਾ ਸਵਾਗਤ ਕਰ ਰਿਹਾ ਹੈ। ਆਪ ਸਭਨਾਂ ਨੂੰ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੇ ਪ੍ਰੋਗਰਾਮ ਵਿੱਚ ਜਿਹੜੀਆਂ ਖਬਰਾਂ ਵਿਚਾਰੀਆਂ ਜਾਣੀਆਂ ਨੇ, ਆਓ ਸਭ ਤੋਂ ਪਹਿਲਾਂ ਸੰਖੇਪ ਦੇ ਵਿੱਚ ਉਹ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂ। ਕਿਸਾਨ ਆਗੂਆਂ ਨੇ ਰੇਲਾਂ ਚਲਾਉਣ ਨੂੰ ਦਿੱਤੀ ਪ੍ਰਵਾਨਗੀ ਅਤੇ ਨਾਲ ਕੇਂਦਰ ਨੂੰ ਦਿੱਤਾ ਅਲਟੀਮੇਟਮ। ਵਪਾਰੀ ਯੂਨੀਅਨਾਂ ਵੱਲੋਂ ਵੀ 26 ਨਵੰਬਰ ਨੂੰ ਪੰਜਾਬ ਬੰਦ ਦਾ ਸੱਦਾ। ਡੇਰਾ ਪ੍ਰੇਮੀ ਦੇ ਕਤਲ ਤੋਂ ਬਾਅਦ ਲਾਸ਼ ਸੜਕ ਤੇ ਰੱਖ ਕੇ ਸੰਸਕਾਰ ਕਰਨ ਤੋਂ ਇਨਕਾਰ, ਇਨਸਾਫ ਦੀ ਕੀਤੀ ਮੰਗ। ਜਲੰਧਰ ਦੇ ਹਸਪਤਾਲ ਵਿੱਚ ਬਦਲੀਆਂ ਲਾਸ਼ਾਂ, ਪਰਿਵਾਰਕ ਮੈਂਬਰਾਂ ਨੇ ਕੀਤਾ ਹੰਗਾਮਾ। ਅਮਰੀਕਾ ਵਿੱਚ ਅਗਵਾਕਾਰ ਅਤੇ ਬਲਾਤਕਾਰੀ ਨੂੰ ਦਿੱਤੀ ਮੌਤ ਦੀ ਸਜ਼ਾ। ਕੈਨੇਡਾ ਅਮਰੀਕਾ ਦੀ ਸਰਹੱਦ ਹਾਲੇ ਹੋਰ ਸਮਾਂ ਰਹੇਗੀ ਬੰਦ। ਪੰਜਾਬੀ ਯੂਨੀਵਰਸਿਟੀ ਦੇ ਉਪ ਕੁਲਪਤੀ ਡਾਕਟਰ ਘੁੰਮਣ ਦਾ ਅਸਤੀਫਾ ਪ੍ਰਵਾਨ। ਨਵਜੋਤ ਸਿੰਘ ਸਿੱਧੂ ਨੇ ਮੁਨਾਫੇ ਦਾ ਹਿਸਾਬ ਕਿਤਾਬ ਕਰਨ ਲਈ ਕੀਤਾ ਸਬਜ਼ੀ ਮੰਡੀ ਦਾ ਦੌਰਾ। ਦੋਸਤੋ, ਇਹ ਕੁਝ ਖਬਰਾਂ ਨੇ ਜਿਨ੍ਹਾਂ ਦੇ ਉੱਤੇ ਵਿਸਥਾਰ ਨਾਲ ਗੱਲਬਾਤ ਜਾਂ ਚਰਚਾ ਕੀਤੀ ਜਾਣੀ ਹੈ। ਇਹਦੇ ਤੋਂ ਪਹਿਲਾਂ ਕਿ ਇਹਨਾਂ ਸਾਰੀਆਂ ਖਬਰਾਂ ਦੀ ਤਹਿ ਤੱਕ ਜਾਈਏ, ਤੁਹਾਨੂੰ ਰੋਜ਼ਾਨਾ ਦੀ ਤਰ੍ਹਾਂ ਬੇਨਤੀ ਹੈ ਕਿ ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਨੱਪ ਲੈਣੀ, ਤੁਹਾਡੇ ਧੰਨਵਾਦੀ ਹੋਵਾਂਗੇ। ਤੇ ਆਓ ਹੁਣ ਲਗਭਗ 50 ਦਿਨਾਂ ਤੋਂ ਜ਼ਿਆਦਾ ਸਮਾਂ ਹੋ ਗਿਆ ਸੀ, ਕਿਤੇ 55, ਕਿਤੇ 57, ਲਗਭਗ ਕਿਤੇ ਕਿਤੇ ਤਾਂ 60 ਦਿਨ ਹੋ ਗਏ ਸਨ ਕਿਸਾਨ ਅੰਦੋਲਨ ਨੂੰ ਚੱਲਦਿਆਂ। ਕੇਂਦਰ ਸਰਕਾਰ ਨੇ ਜਿਹੜੇ ਵਿਵਾਦਤ ਖੇਤੀ ਕਾਨੂੰਨ ਪਾਸ ਕੀਤੇ, ਇਹ ਧਰਨੇ, ਇਹ ਪ੍ਰਦਰਸ਼ਨ, ਇਹ ਸੰਘਰਸ਼ ਉਹਨਾਂ ਕਾਨੂੰਨਾਂ ਦੇ ਖਿਲਾਫ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ ਸੀ ਤੇ ਰੇਲਾਂ ਬੰਦ ਕੀਤੀਆਂ ਹੋਈਆਂ ਸਨ। ਆਖਰਕਾਰ ਪੰਜਾਬ ਵਿੱਚ ਰੇਲੀ ਆਵਾਜਾਈ ਨੂੰ ਪੂਰੀ ਤਰ੍ਹਾਂ ਹੁਣ ਖੋਲ੍ਹਣ ਦੀ ਪ੍ਰਵਾਨਗੀ ਜਥੇਬੰਦੀਆਂ ਨੇ ਦੇ ਦਿੱਤੀ ਹੈ। ਹੁਣ ਆਉਣ ਵਾਲੇ ਸੋਮਵਾਰ ਤੋਂ ਪੰਜਾਬ ਦੇ ਵਿੱਚ ਉਮੀਦ ਹੈ ਕਿ ਰੇਲਾਂ ਮੁੜ ਪਟੜੀ ਤੇ ਦੌੜ ਸਕਦੀਆਂ ਨੇ, ਨਜ਼ਰ ਆ ਸਕਦੀਆਂ ਨੇ। ਕਿਸਾਨਾਂ ਨੇ ਇਹ ਪ੍ਰਵਾਨਗੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨਾਲ ਜਿਹੜੀ ਮੁਲਾਕਾਤ ਕੀਤੀ ਹੈ ਉਹਦੇ ਤੋਂ ਬਾਅਦ ਜਾਣਕਾਰੀ ਸਾਂਝੀ ਕੀਤੀ ਹੈ। ਹੁਣ ਇੱਕ ਪਾਸੇ ਜਿੱਥੇ ਕਿਸਾਨਾਂ ਨੇ ਪੰਜਾਬ ਵਿੱਚ ਰੇਲਾਂ ਚਲਾਉਣ ਨੂੰ ਪ੍ਰਵਾਨਗੀ ਦਿੱਤੀ ਹੈ, ਉੱਥੇ ਕੇਂਦਰ ਸਾਹਮਣੇ ਇੱਕ ਕਿਸਾਨ ਆਗੂਆਂ ਨੇ ਵੱਡੀ ਸ਼ਰਤ ਵੀ ਨਾਲੋਂ ਨਾਲ ਰੱਖ ਦਿੱਤੀ ਹੈ, ਭਾਵ ਕੇਂਦਰ ਨੂੰ ਅਲਟੀਮੇਟਮ ਦਿੱਤਾ ਹੈ। ਅਲਟੀਮੇਟਮ ਦਿੱਤਾ ਹੈ ਸਿਰਫ 15 ਦਿਨਾਂ ਦਾ।
ਕਿਸਾਨ ਆਗੂਆਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ 23 ਨਵੰਬਰ ਤੋਂ ਰੇਲ ਗੱਡੀਆਂ ਚਲਾਉਣ ਲਈ ਰੇਲਵੇ ਲਾਈਨਾਂ ਖਾਲੀ ਕਰ ਦੇਣਗੀਆਂ, ਮੁਕੰਮਲ ਰੂਪ ਵਿੱਚ ਖਾਲੀ ਮਿਲਣਗੀਆਂ। ਉਹਨਾਂ ਕਿਹਾ ਕਿ ਜੇਕਰ ਕੇਂਦਰ ਸਰਕਾਰ ਦਾ ਕਿਸਾਨਾਂ ਪ੍ਰਤੀ ਨਜ਼ਰੀਆ ਫਿਰ ਵੀ ਨਾ ਬਦਲਿਆ ਤਾਂ ਕਿਸਾਨ ਜਥੇਬੰਦੀਆਂ 10 ਦਸੰਬਰ ਤੋਂ ਮੁੜ ਰੇਲਵੇ ਲਾਈਨਾਂ ਦੇ ਉੱਪਰ ਅਣਮਿੱਥੇ ਸਮੇਂ ਵਾਸਤੇ ਧਰਨੇ ਦੇਣਗੀਆਂ। ਇਹਨਾਂ ਆਗੂਆਂ ਦਾ ਕਹਿਣਾ ਹੈ ਕਿ ਭਾਵੇਂ ਜਥੇਬੰਦੀਆਂ ਵੱਲੋਂ ਰੇਲਾਂ ਚਲਾਉਣ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ, ਪਰ ਉਹਨਾਂ ਦਾ ਸੰਘਰਸ਼ ਜਿਉਂ ਦਾ ਤਿਉਂ ਜਾਰੀ ਰਹੇਗਾ। ਉਹ ਕਹਿੰਦੇ ਰਿਲਾਇੰਸ ਦੇ ਪੈਟਰੋਲ ਪੰਪਾਂ, ਭਾਜਪਾ ਲੀਡਰਾਂ ਦੇ ਦਫ਼ਤਰ, ਉਹਨਾਂ ਦੇ ਘਰ ਹਾਲੇ ਵੀ ਧਰਨੇ ਉਸ ਤਰ੍ਹਾਂ ਜਾਰੀ ਰਹਿਣਗੇ। ਟੋਲ ਪਲਾਜ਼ਿਆਂ ਤੇ ਕਿਸਾਨਾਂ ਦੇ ਧਰਨੇ ਜਾਰੀ ਰਹਿਣਗੇ। ਕਿਸਾਨ ਆਗੂਆਂ ਨੇ ਇਹ ਵੀ ਸਾਫ਼ ਕੀਤਾ ਹੈ ਕਿ ਉਹਨਾਂ ਨੇ ਇਹ ਫੈਸਲਾ ਨਾ ਤਾਂ ਪੰਜਾਬ ਸਰਕਾਰ ਦੇ, ਨਾ ਕੇਂਦਰ ਸਰਕਾਰ ਦੇ ਕਿਸੇ ਦਬਾਅ ਹੇਠ ਨਹੀਂ ਲਿਆ, ਸਗੋਂ ਇਹ ਫੈਸਲਾ ਪੰਜਾਬ ਦੀ ਲਗਾਤਾਰ ਵਿਗੜ ਰਹੀ ਮਾਲੀ ਹਾਲਤ ਨੂੰ ਧਿਆਨ ਵਿੱਚ ਰੱਖ ਕੇ ਲਿਆ ਹੈ। ਕਿਸਾਨ ਆਗੂਆਂ ਨੇ ਇਹ ਵੀ ਕਿਹਾ ਕਿ ਪੰਜਾਬ ਵਿੱਚ ਕੋਇਲੇ ਅਤੇ ਯੂਰੀਆ ਦੀ ਭਾਰੀ ਕਮੀ ਆ ਰਹੀ ਸੀ। ਕਿਸਾਨ ਆਗੂਆਂ ਨੇ ਆਖਿਆ ਕਿ ਜੇਕਰ 15 ਦਿਨਾਂ ਦੇ ਅੰਦਰ ਅੰਦਰ ਕੇਂਦਰ ਨੇ ਕੋਈ ਸੁਣਵਾਈ ਨਾ ਕੀਤੀ ਤਾਂ ਪੰਜਾਬ ਦੇ ਵਿੱਚ ਮੁਕੰਮਲ ਰੂਪ ਦੇ ਵਿੱਚ ਇਹ ਰੇਲੀ ਆਵਾਜਾਈ ਮੁੜ ਠੱਪ ਕਰਾਂਗੇ। ਤੇ ਉਧਰ ਕੈਪਟਨ ਅਮਰਿੰਦਰ ਸਿੰਘ ਨੇ ਕਿਸਾਨਾਂ ਨੂੰ ਭਰੋਸਾ ਦਿੱਤਾ ਕਿ ਉਹ ਜਲਦੀ ਉਹਨਾਂ ਦੀਆਂ ਮੰਗਾਂ ਬਾਬਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਣਗੇ। ਕੈਪਟਨ ਨੇ ਕਿਹਾ ਕਿ ਆਓ ਅਸੀਂ ਮਿਲ ਕੇ ਕੇਂਦਰ ਤੇ ਦਬਾਅ ਪਾਈਏ ਤਾਂ ਕਿ ਕੇਂਦਰੀ ਖੇਤੀ ਕਾਨੂੰਨਾਂ ਬਾਰੇ ਸਾਡੇ ਨਜ਼ਰੀਏ ਤੇ ਇਸ ਗੱਲ ਨੂੰ ਸਮਝ ਸਕਣ ਕਿ ਕਿਵੇਂ ਇਹ ਕਾਨੂੰਨ ਪੰਜਾਬ ਨੂੰ ਤਬਾਹ ਕਰਨਗੇ। ਕੈਪਟਨ ਨੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ ਮੀਟਿੰਗ ਦੌਰਾਨ ਇਹ ਵੀ ਕਿਹਾ ਕਿ ਮੈਂ ਇਸ ਲੜਾਈ ਦੇ ਵਿੱਚ ਕਿਸਾਨਾਂ ਦੇ ਨਾਲ ਹਾਂ, ਭਾਵ ਤੁਹਾਡੇ ਨਾਲ ਹਾਂ। ਉਹ ਕਹਿੰਦੇ ਸਾਡੀਆਂ ਰਗਾਂ ਦੇ ਵਿੱਚ ਕਿਸਾਨੀ ਦਾ ਖੂਨ ਵਗ ਰਿਹਾ ਹੈ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਸਾਨਾਂ ਨੂੰ ਭਰੋਸਾ ਦਿੱਤਾ ਹੈ ਕਿ ਉਹ ਗੰਨੇ ਦੀ ਫਸਲ ਦਾ ਭਾਅ ਵਧਾਉਣ ਅਤੇ ਬਕਾਇਆਂ ਦੀ ਅਦਾਇਗੀ ਦੇ ਨਾਲ ਨਾਲ ਪਰਾਲੀ ਸਾੜਨ ਦੇ ਨਾਲ ਸੰਬੰਧਿਤ ਕੇਸਾਂ ਨੂੰ ਰੱਦ ਕਰਨ ਜਿਹੀਆਂ ਮੰਗਾਂ ਤੇ ਵੀ ਗੌਰ ਜ਼ਰੂਰ ਕਰਨਗੇ। ਹੁਣ ਇਹ ਜਿਹੜਾ ਅੰਦੋਲਨ ਪੰਜਾਬ ਦੇ ਵਿੱਚ ਸਭ ਤੋਂ ਤਿੱਖੇ ਰੂਪ ਵਿੱਚ ਚੱਲ ਰਿਹਾ ਹੈ, 52, 53, 55 ਕਿਤੇ 56 ਦਿਨਾਂ ਦਾ ਅੰਦੋਲਨ ਹੈ। ਹੁਣ ਆਹ ਗੱਲ ਬੜੀ ਗੌਰ ਕਰਨ ਵਾਲੀ ਹੈ, ਭਾਵੇਂ ਟੋਲ ਪਲਾਜ਼ੇ ਨੇ, ਭਾਵੇਂ ਰੇਲਵੇ ਸਟੇਸ਼ਨ ਨੇ, ਭਾਵੇਂ ਮਲਟੀਨੈਸ਼ਨਲ ਕੰਪਨੀਆਂ ਦੇ ਮਾਲ ਨੇ, ਅੰਬਾਨੀਆਂ ਦੇ ਰਿਲਾਇੰਸ ਪੰਪ ਨੇ, ਭਾਜਪਾ ਆਗੂਆਂ ਦੇ ਘਰ ਨੇ, ਲਗਭਗ 30-31 ਕਿਸਾਨ ਜਥੇਬੰਦੀਆਂ ਨੇ ਜਿਨ੍ਹਾਂ ਨੇ ਕੇਂਦਰ ਸਰਕਾਰ ਦੇ ਇਹਨਾਂ ਤਿੰਨੇ ਖੇਤੀ ਕਾਨੂੰਨਾਂ ਖਿਲਾਫ, ਬਿਜਲੀ ਸੋਧ ਬਿੱਲ 2020 ਦੇ ਖਿਲਾਫ ਅੰਦੋਲਨ ਚਲਾਇਆ ਹੈ। ਇਹ ਬਾਹੂਬਲ ਨਾਲ ਨਹੀਂ, ਸਗੋਂ ਸਫਲ ਕੂਟਨੀਤਿਕ ਦਾਅ ਤੇ ਪੇਚਾਂ ਨਾਲ ਜਿੱਤਣ ਦੀ ਉਮੀਦ ਕੀਤੀ ਜਾ ਰਹੀ ਹੈ। ਜਿਹੜੀ ਆਹ ਲੜਾਈ ਇਸ ਵਾਰ ਕਿਸਾਨਾਂ ਵੱਲੋਂ ਲੜੀ ਜਾ ਰਹੀ ਹੈ, ਕਿਸਾਨ ਆਗੂਆਂ ਵੱਲੋਂ ਲੜੀ ਜਾ ਰਹੀ ਹੈ, ਇਹਦੇ ਵਿੱਚੋਂ ਇੱਕ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਸ ਵਾਰ ਕਿਸਾਨਾਂ ਦੇ ਵਿੱਚ, ਕਿਸਾਨ ਆਗੂਆਂ ਦੇ ਵਿੱਚ ਜੋਸ਼ ਦੇ ਨਾਲ ਨਾਲ ਹੋਸ਼ ਵੀ ਹੈ।
ਕਈ ਵਾਰ ਪ੍ਰਭਾਵੀ ਚੱਲਣ ਤੋਂ ਪਹਿਲਾਂ ਦੋ ਕਦਮ ਪਿੱਛੇ ਵੀ ਹਟਣਾ ਪੈਂਦਾ ਹੈ। ਕਿਸਾਨ ਜਥੇਬੰਦੀਆਂ ਦੇ ਵੱਲੋਂ ਪੰਜਾਬ ਦੇ ਲੋਕਾਂ ਦੀ ਰਾਏ ਨਾਲ ਆਪਣੇ ਨਾਲ ਜੋੜ ਕੇ ਰੱਖਣ ਦੇ ਵਾਸਤੇ ਜਿਹੜਾ ਆ ਗੱਡੀਆਂ ਨੂੰ ਲਾਂਘਾ ਦੇਣ ਦਾ ਫੈਸਲਾ ਕੀਤਾ ਗਿਆ, ਇਹ ਕਿਸਾਨ ਆਗੂ ਵੀ ਆਖ ਰਹੇ ਨੇ। ਜੇਕਰ ਇਸ ਖਬਰ ਦੀ ਤਹਿ ਤੱਕ ਜਾਈਏ ਤਾਂ ਵੀ ਇਹੋ ਹੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਉਹਨਾਂ ਨੇ ਲੋਕ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ, ਲੋਕ ਰਾਏ ਨੂੰ ਧਿਆਨ ਦੇ ਵਿੱਚ ਰੱਖਦਿਆਂ ਬਗੈਰ ਕਿਸੇ ਸਿਆਸੀ ਜਾਂ ਰਾਜਸੀ ਦਬਾਅ ਤੋਂ ਫੈਸਲਾ ਕੀਤਾ ਹੈ। ਲੋਕ ਰਾਏ ਤੇ ਪੰਜਾਬ ਦੀ ਇੰਡਸਟਰੀ ਨੂੰ ਪੈ ਰਹੇ ਘਾਟੇ ਨੂੰ ਧਿਆਨ ਵਿੱਚ ਰੱਖ ਕੇ ਫੈਸਲਾ ਕੀਤਾ ਹੈ। 26 ਤੇ 27 ਨਵੰਬਰ ਨੂੰ ਦਿੱਲੀ ਦੇ ਵਿੱਚ ਦੇਸ਼ ਭਰ ਦੀਆਂ ਲਗਭਗ 500 ਤੋਂ ਵੱਧ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਇਸ ਇਕੱਠ ਨੂੰ ਸਫਲ ਕਰਨ ਦੇ ਵਾਸਤੇ, ਸਫਲ ਬਣਾਉਣ ਦੇ ਵਾਸਤੇ ਪੰਜਾਬ ਦੇ ਵਿੱਚੋਂ ਵੀ ਜਾਣਗੀਆਂ, ਪੂਰੇ ਭਾਰਤ ਦੇ ਹੋਰਨਾਂ ਸੂਬਿਆਂ ਦੇ ਵਿੱਚੋਂ ਵੀ ਦਿੱਲੀ ਆਉਣਗੀਆਂ ਤੇ ਕੇਂਦਰ ਸਰਕਾਰ ਨੂੰ ਮੰਗਾਂ ਮਨਾਉਣ ਵਾਸਤੇ 15 ਦਿਨ ਦਾ ਜਿਹੜਾ ਅਲਟੀਮੇਟਮ ਦਿੱਤਾ, ਇਹ ਵੀ ਕਿਸਾਨਾਂ ਦੀ ਹੋਸ਼ ਦਾ ਇੱਕ ਪ੍ਰਤੀਕ ਹੈ ਕਿ ਜੋਸ਼ ਦੇ ਨਾਲ ਨਾਲ ਉਹ ਬਹੁਤ ਸੰਭਲ ਸੰਭਲ ਕੇ ਅਤੇ ਪੁਖਤਾ ਕਦਮ ਚੁੱਕ ਰਹੇ ਨੇ। ਹੁਣ ਇਹਨਾਂ 15 ਦਿਨਾਂ ਦੇ ਵਿੱਚ ਕੇਂਦਰ ਸਰਕਾਰ ਦੇ ਉੱਤੇ ਲਗਾਤਾਰ ਇਸ ਗੱਲ ਦਾ ਦਬਾਅ ਬਣਦਾ ਰਹੇਗਾ ਕਿ ਜੇ ਕਿਸਾਨਾਂ ਨੂੰ ਸੰਤੁਸ਼ਟ ਨਾ ਕਰ ਸਕੇ ਤਾਂ ਪੂਰੇ ਭਾਰਤ ਭਰ ਦੇ ਵਿੱਚ ਇਹ ਸੰਦੇਸ਼ ਜਾਣਾ ਹੈ ਕਿ ਸਰਕਾਰ ਲੋਕਤੰਤਰਿਕ ਢੰਗ ਨਾਲ ਕੰਮ ਨਹੀਂ ਕਰ ਰਹੀ, ਸਰਕਾਰ ਦਾ ਤਾਨਾਸ਼ਾਹੀ ਰਵੱਈਆ ਹੈ ਜੋ ਕਿਸਾਨਾਂ ਵੱਲੋਂ ਛੋਟ ਅਤੇ ਮੌਕਾ ਦੇਣ ਦੇ ਬਾਵਜੂਦ ਵੀ ਆਪਣੀ ਅੜੀ ਤੇ ਅੜੀ ਹੋਈ ਹੈ, ਅੜੀ ਪੁਗਾ ਰਹੀ ਹੈ, ਅੜੀਅਲ ਵਤੀਰਾ ਲਗਾਤਾਰ ਜਾਰੀ ਰੱਖਿਆ ਹੋਇਆ ਹੈ। ਤੇ ਜੇਕਰ ਇੰਜ ਹੁੰਦਾ ਤਾਂ ਫਿਰ ਇਸ ਗੱਲ ਤੋਂ ਉਮੀਦ ਕੀਤੀ ਜਾ ਰਹੀ ਹੈ ਕਿ ਇਹ ਜਿਹੜਾ ਅੰਦੋਲਨ ਹੈ ਸਮੁੱਚੇ ਭਾਰਤ ਦੇ ਵਿੱਚ ਹੋਰ ਵੱਧ ਸਮਰਥਨ ਪ੍ਰਾਪਤ ਕਰੇਗਾ। ਹੁਣ ਕਿਸਾਨਾਂ ਦੇ ਇਸ ਫੈਸਲੇ ਦੀ ਹਮਾਇਤ ਕਰਨੀ ਬਣਦੀ ਹੈ ਤੇ ਉਹਨਾਂ ਦੀ ਦੂਰ ਅੰਦੇਸ਼ੀ ਦੀ ਇਹ ਜਿਹੜੀ ਚੰਗੀ ਸੋਚ ਹੈ, ਭਾਵਨਾ, ਉਹਦੀ ਵੀ ਹਮਾਇਤ ਕਰਨੀ ਬਣਦੀ ਹੈ। ਹੁਣ ਤੁਸੀਂ ਦੇਖੋ ਕਿ 26 ਤੇ 27 ਤਰੀਕ ਨੂੰ DELHI CHALO ਦਾ ਸੱਦਾ ਦਿੱਤਾ ਹੋਇਆ ਹੈ। ਹੁਣ ਕੇਂਦਰ ਸਰਕਾਰ ਦੀਆਂ ਆਰਥਿਕ ਨੀਤੀਆਂ ਦੇ ਖਿਲਾਫ ਕੇਂਦਰੀ ਟ੍ਰੇਡ ਯੂਨੀਅਨਾਂ ਦੇ ਵੱਲੋਂ ਵੀ 26 ਨਵੰਬਰ ਨੂੰ ਪੰਜਾਬ ਬੰਦ ਕਰਨ ਦਾ ਸੱਦਾ ਦੇ ਦਿੱਤਾ ਗਿਆ ਹੈ। ਟ੍ਰੇਡ ਯੂਨੀਅਨ ਦੀ ਸਾਂਝੀ ਕੌਂਸਲ ਨੇ 26 ਨਵੰਬਰ ਨੂੰ ਮਜ਼ਦੂਰ ਕਿਸਾਨਾਂ, ਪਰਚੂਨ ਵਪਾਰੀਆਂ ਅਤੇ ਉਦਯੋਗਾਂ ਦੇ ਨਾਲ ਇਕਜੁੱਟਤਾ ਪ੍ਰਗਟਾਉਣ ਦੇ ਵਾਸਤੇ ਪੰਜਾਬ ਬੰਦ ਦਾ ਸੱਦਾ ਦਿੱਤਾ ਹੈ। ਜਿਹੜੀ ਖਬਰ ਮਿਲ ਰਹੀ ਹੈ ਉਸ ਦੇ ਮੁਤਾਬਕ ਭਾਰਤੀ ਰਾਸ਼ਟਰੀ ਟ੍ਰੇਡ ਯੂਨੀਅਨ ਕਾਂਗਰਸ, ਅਖਿਲ ਭਾਰਤੀ ਟ੍ਰੇਡ ਯੂਨੀਅਨ ਕਾਂਗਰਸ, ਭਾਰਤੀ ਟ੍ਰੇਡ ਯੂਨੀਅਨਾਂ ਅਤੇ ਸੈਂਟਰ ਆਫ ਟ੍ਰੇਡ ਯੂਨੀਅਨਾਂ ਪੰਜਾਬ ਦੇ ਵਰਕਰਾਂ ਨੇ ਕਿਹਾ ਕਿ ਆਮ ਲੋਕ ਅਤੇ ਖਾਸ ਕਰਕੇ ਕਿਸਾਨ, ਛੋਟੇ ਵਪਾਰੀ, ਮਜ਼ਦੂਰ ਇਹ ਸਾਰੇ ਨੋਟਬੰਦੀ ਤੋਂ ਵੀ ਔਖੇ ਹੈ। ਉਹਦੇ ਤੋਂ ਬਾਅਦ GST ਨੇ, ਉਹਦੇ ਤੋਂ ਬਾਅਦ ਲਾਕਡਾਊਨ ਦੇ ਮਾੜੇ ਪ੍ਰਭਾਵਾਂ ਨੇ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਇਹਨਾਂ ਲੋਕਾਂ ਨੂੰ। ਟ੍ਰੇਡ ਯੂਨੀਅਨ ਦੇ ਆਗੂਆਂ ਨੇ ਦੋਸ਼ ਲਾਇਆ ਕਿ NDA ਸਰਕਾਰ ਵਪਾਰੀਆਂ, ਪ੍ਰਵਾਸੀ ਮਜ਼ਦੂਰਾਂ, ਕਿਸਾਨਾਂ ਅਤੇ ਉਦਯੋਗਾਂ ਨੂੰ ਕੋਈ ਠੋਸ ਰਾਹਤ ਦੇਣ ਦੇ ਵਿੱਚ ਬੁਰੀ ਤਰ੍ਹਾਂ ਨਾਕਾਮ ਰਹੀ ਹੈ।
ਉਹਨਾਂ ਕਿਹਾ ਕਿ ਕਾਰਪੋਰੇਟ ਖੇਤਰਾਂ ਤੇ ਡਿਫਾਲਟਰਾਂ ਵਾਸਤੇ ਰਾਹਤਾਂ ਦਿੱਤੀਆਂ ਜਾ ਰਹੀਆਂ ਨੇ, ਸਾਡੇ ਵਾਸਤੇ ਅੜੀਅਲ ਵਤੀਰਾ ਅਪਣਾਇਆ ਜਾ ਰਿਹਾ ਹੈ। ਉਹ ਕਹਿੰਦੇ ਜਦੋਂ ਕਿਸਾਨਾਂ ਨੇ ਭਾਵੇਂ ਹੁਣ ਫੈਸਲਾ ਲੈ ਲਿਆ ਕਿ ਯਾਤਰੀ ਗੱਡੀਆਂ ਵੀ ਚੱਲਣ, ਪਰ ਕਹਿੰਦੇ ਜਦੋਂ ਬੀਤੇ ਕਈ ਦਿਨਾਂ ਤੋਂ ਕਿਸਾਨਾਂ ਨੇ ਆਖਿਆ ਕਿ ਮਾਲ ਗੱਡੀਆਂ ਚੱਲਣ, ਤਾਂ ਵੀ ਕੇਂਦਰ ਦੇ ਅੜੀਅਲ ਵਤੀਰੇ ਦੇ ਕਾਰਨ ਪੰਜਾਬ ਦੀ ਮਾਲੀ ਹਾਲਤ ਬਦ ਤੋਂ ਬਦਤਰ ਕਰ ਦਿੱਤੀ ਗਈ। ਟ੍ਰੇਡ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਹੁਣ ਸਮਾਂ ਆ ਗਿਆ ਕਿ ਸਾਰਿਆਂ ਨੂੰ, ਭਾਵੇਂ ਸਾਨੂੰ ਕਮਜ਼ੋਰ ਵਰਗ ਸਮਝਿਆ ਜਾ ਰਿਹਾ ਹੈ, ਇਕਜੁੱਟ ਹੋਣ ਦੀ ਜ਼ਰੂਰਤ ਹੈ ਤਾਂ ਕਿ ਕੇਂਦਰ ਸਰਕਾਰ ਨੂੰ ਇਸ ਵਕਤ ਠੋਕਵਾਂ ਅਤੇ ਠੋਸ ਜਵਾਬ ਦਿੱਤਾ ਜਾ ਸਕੇ। ਹੁਣ ਵੇਖਦੇ ਹਾਂ ਕਿ 26 ਅਤੇ 27 ਨਵੰਬਰ ਦਾ ਇਕੱਠ ਕਿੰਨਾ ਕੁ ਸਫਲ ਹੁੰਦਾ ਹੈ। ਕੇਂਦਰ ਸਰਕਾਰ ਕੀ ਇਹਨਾਂ ਨੂੰ ਦਿੱਲੀ ਤੱਕ ਪਹੁੰਚਣ ਦੇ ਵਿੱਚ ਕਾਮਯਾਬ ਹੋਣ ਦਿੰਦੀ ਹੈ ਜਾਂ ਫਿਰ ਕਿਸਾਨ ਧਿਰਾਂ ਨੂੰ, ਇਹਨਾਂ ਜਥੇਬੰਦੀਆਂ ਨੂੰ ਕੋਈ ਹੋਰ ਰਾਹ ਅਖਤਿਆਰ ਕਰਨਾ ਪੈਂਦਾ ਹੈ। ਇਹ ਤੋਂ ਪਹਿਲਾਂ ਇਹ ਵੀ ਦੇਖਣਾ ਹੋਏਗਾ ਕਿ ਹੁਣ ਭਾਵੇਂ ਕਿਸਾਨ ਆਗੂਆਂ ਨੇ ਫੈਸਲਾ ਕਰ ਲਿਆ ਕਿ ਰੇਲਾਂ ਚੱਲਣਗੀਆਂ, ਸਾਰੀਆਂ ਰੇਲਾਂ ਚੱਲਣਗੀਆਂ, ਕੀ ਸੋਮਵਾਰ ਤੋਂ ਪੰਜਾਬ ਦੇ ਵਿੱਚ ਰੇਲਾਂ ਦੀ ਆਵਾਜਾਈ ਬਹਾਲ ਹੁੰਦੀ ਹੈ ਜਾਂ ਨਹੀਂ। ਅਗਲੀ ਖਬਰ ਤੁਹਾਡੇ ਨਾਲ ਕੱਲ੍ਹ ਸਾਂਝੀ ਕੀਤੀ ਸੀ ਕਿ ਇੱਕ ਡੇਰਾ ਪ੍ਰੇਮੀ ਦਾ ਕਤਲ ਕਰ ਦਿੱਤਾ ਗਿਆ ਜਦੋਂ ਆਪਣੇ ਦੁਕਾਨ ਤੇ ਸੀ, ਤੇ ਹੁਣ ਇਹ ਕਤਲ ਬੀਤੇ ਦਿਨੀ ਭਗਤਾ ਭਾਈਕਾ ਦੇ ਵਪਾਰੀ ਅਤੇ ਡੇਰਾ ਪ੍ਰੇਮੀ ਮਨੋਹਰ ਲਾਲ ਦਾ ਕੀਤਾ ਗਿਆ ਸੀ ਤੇ ਉਹਨਾਂ ਦੀ ਲਾਸ਼ ਨੂੰ ਭਗਤਾ ਬਰਨਾਲਾ ਮੁੱਖ ਸੜਕ ਤੇ ਰੱਖ ਦਿੱਤਾ ਗਿਆ। ਦੋਸ਼ੀਆਂ ਦੀ ਗ੍ਰਿਫਤਾਰੀ ਨੂੰ ਲੈ ਕੇ ਵੱਡੀ ਗਿਣਤੀ ਵਿੱਚ ਪ੍ਰੇਮੀ ਹਾਜ਼ਰ ਹੋਏ, ਧਰਨੇ ਦੇ ਵਿੱਚ ਸ਼ਾਮਲ ਹੋਏ। ਇਸ ਮੌਕੇ ਸਟੇਟ ਕਮੇਟੀ ਮੈਂਬਰ ਨੇ ਗੁਰਚਰਨ ਸਿੰਘ, ਉਹਨਾਂ ਨੇ ਕਿਹਾ ਕਿ ਸਾਧ ਸੰਗਤ ਨੂੰ ਇਨਸਾਫ ਮਿਲਣ ਤੱਕ ਮਨੋਹਰ ਲਾਲ ਦਾ ਸੰਸਕਾਰ ਨਹੀਂ ਕੀਤਾ ਜਾਏਗਾ। ਉਹਨਾਂ ਕਿਹਾ ਕਿ ਕਿਸਾਨ ਜਥੇਬੰਦੀਆਂ ਦੇ ਸੰਘਰਸ਼ ਨੂੰ ਢਾਹ ਲਾਉਣ ਲਈ ਸਾਜ਼ਿਸ਼ ਰਚਣ ਹਿੱਤ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਉਹਨਾਂ ਮੰਗ ਕੀਤੀ ਹੈ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਅਤੇ ਇਸ ਘਟਨਾ ਦੇ ਪਿੱਛੇ ਜਿਹੜੀਆਂ ਵੀ ਤਾਕਤਾਂ ਨੇ ਉਹਨਾਂ ਦਾ ਪਰਦਾ ਵੀ ਫਾਸ਼ ਕੀਤਾ ਜਾਵੇ ਅਤੇ ਡੇਰਾ ਬੇਅਦਬੀ ਮਾਮਲੇ ਦੀ ਜਾਂਚ ਸਿਰੇ ਲਗਾਈ ਜਾਵੇ। ਹੁਣ ਇੱਥੇ ਆਹ ਗੱਲ ਵਿਸ਼ੇਸ਼ ਤੌਰ ਤੇ ਸਾਂਝੀ ਕਰਨ ਵਾਲੀ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਮੁਲਜ਼ਮ ਭਗਤਾ ਭਾਈਕਾ ਨਿਵਾਸੀ ਡੇਰਾ ਪ੍ਰੇਮੀ ਜਤਿੰਦਰ ਕੁਮਾਰ ਅਰੋੜਾ ਦੇ ਪਿਤਾ ਅਤੇ ਵੈਸਟਰਨ ਯੂਨੀਅਨ ਦੇ ਸੰਚਾਲਕ 53 ਵਰ੍ਹਿਆਂ ਦੇ ਸਨ ਮਨੋਹਰ ਲਾਲ, ਜਿਨ੍ਹਾਂ ਦਾ ਬੀਤੀ ਸ਼ਾਮ ਦੋ ਮੋਟਰਸਾਈਕਲ ਤੇ ਆਏ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਕਤਲ ਕੀਤਾ ਸੀ। ਉਹਦੇ ਤੋਂ ਬਾਅਦ ਖਬਰ ਸਾਹਮਣੇ ਆਈ ਸੀ, ਇੱਕ ਫੇਸਬੁੱਕ ਦੇ ਉੱਤੇ ਜ਼ਿੰਮੇਵਾਰੀ ਕਬੂਲੀ ਗਈ, ਜ਼ਿੰਮੇਵਾਰੀ ਸੁੱਖਾ ਗੈਂਗ ਨੇ। ਉਹ ਕਹਿੰਦੇ ਇਸ ਕਤਲ ਦੀ ਜ਼ਿੰਮੇਵਾਰੀ ਅਸੀਂ ਖੁਦ ਕਬੂਲਦੇ ਹਾਂ ਕਿ ਡੇਰਾ ਪ੍ਰੇਮੀ ਮਨੋਹਰ ਲਾਲ ਦਾ ਕਤਲ ਅਸੀਂ ਕੀਤਾ। ਸੁੱਖਾ ਗੈਂਗ ਗਰੁੱਪ ਨੇ ਫੇਸਬੁੱਕ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ। ਸੁੱਖਾ ਲੰਮਾ ਗੈਂਗ ਨੇ ਫੇਸਬੁੱਕ ਪੇਜ ਤੇ ਲਿਖਿਆ ਕਿ ਸਾਰੇ ਵੀਰਾਂ ਤੇ ਭੈਣਾਂ ਨੂੰ ਅੱਜ ਉਹ ਭਗਤੇ ਵਿੱਚ ਕਤਲ ਹੋਇਆ, ਉਹ ਮੇਰੇ ਵੀਰ ਹਰਜਿੰਦਰ ਅਤੇ ਅਮਨੇ ਨੇ ਕੀਤਾ। ਇਸ ਦਾ ਕਾਰਨ ਇਹ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਸੀ। ਇਹਨਾਂ ਨੇ 12 ਅਕਤੂਬਰ 2015 ਨੂੰ ਬਰਗਾੜੀ ਦੀਆਂ ਗਲੀਆਂ ਦੇ ਵਿੱਚ ਸਾਡੇ ਪਿਓ ਦੇ ਅੰਗ ਪਾੜੇ ਸੁੱਟੇ ਸਨ। ਭਗਤੇ 'ਚ ਵੀ ਇਹਨਾਂ ਨੇ ਬੇਅਦਬੀ ਕੀਤੀ ਸੀ ਤੇ ਨਾਲੇ ਬੇਅਦਬੀ ਕਰਨ ਤੋਂ ਬਾਅਦ ਜ਼ਿੰਮੇਵਾਰੀ ਵੀ ਲਈ ਸੀ। ਅਗਲੀ ਵਾਰ ਜੋ ਬੇਅਦਬੀ ਕਰਨ ਬਾਰੇ ਸੋਚੂ, ਉਹ ਸੋਚ ਲਵੇ ਕਿ ਅਸੀਂ ਉਹਦੀ ਅੰਸ਼ ਮੁਕਾ ਦਿਆਂਗੇ। ਇਸ ਲਈ ਸੁੱਖਾ ਗਿੱਲ ਲੰਮੇ ਗਰੁੱਪ ਵੱਲੋਂ ਇਸ ਦਾ ਕਤਲ ਕੀਤਾ ਗਿਆ। ਇੱਕ ਗੱਲ ਕਹਿੰਦੇ ਅਸੀਂ ਸਾਫ਼ ਕਰ ਦਿੰਦੇ ਹਾਂ, ਜੋ ਵੀ ਕਰਦੇ ਹਾਂ ਆਪਦੇ ਆਪਦੇ ਆਪਣੇ ਆਪ ਤੇ ਕਰਦੇ ਹਾਂ, ਅਸੀਂ ਕਿਸੇ ਦੀ ਇਜਾਜ਼ਤ ਨਾਲ ਨਹੀਂ, ਸਗੋਂ ਆਪਣੀ ਜੁਰਤ ਨਾਲ ਚੱਲਦੇ ਹਾਂ। ਬਾਕੀ ਕਹਿੰਦੇ ਹਰ ਜੰਗਲ ਦਾ ਇੱਕ ਰਾਜਾ ਹੁੰਦਾ, ਸਾਡੇ ਜੰਗਲ ਦਾ ਰਾਜਾ ਸੁੱਖਾ ਵੀਰ ਆ ਅਤੇ ਵੀਰ ਦੇ ਇੱਕ ਬੋਲ ਤੇ ਆਏ ਹਾਂ। ਕੌਮ ਦੇ ਦੋਖੀਆਂ ਦੀਆਂ ਤੇ ਸਾਡੇ ਦੁਸ਼ਮਣਾਂ ਦੀਆਂ ਲਾਸ਼ਾਂ ਡਿੱਗਦੀਆਂ ਰਹਿਣਗੀਆਂ। ਅਤੇ ਇੱਕ ਗੱਲ ਹੋਰ, ਜੰਗ ਸੂਰਮੇ ਜਿੱਤਦੇ ਆ, ਹੌਸਲੇ ਨਹੀਂ। ਇਹ ਉਹਨਾਂ ਨੇ ਬਕਾਇਦਾ ਫੇਸਬੁੱਕ ਪੋਸਟ ਸਾਂਝੀ ਕਰਕੇ ਦੱਸਿਆ। ਹੁਣ ਵੇਖਦੇ ਹਾਂ ਕਿ ਪੁਲਿਸ ਦੀ ਜਿਹੜੀ ਜਾਂਚ ਹੈ ਕੀ ਉਹ ਇੱਧਰ ਨੂੰ ਜਾਂਦੀ ਹੈ ਜਾਂ ਇਹ ਜਾਂਚ ਦਾ ਘੇਰਾ ਕਿਸੇ ਪਾਸੇ ਹੋਰ ਵਧਾਇਆ ਜਾਂਦਾ ਹੈ। ਸੋ ਅਗਲੀ ਖਬਰ ਜਿਹੜੀ ਅਮਰੀਕਾ ਵਾਲੇ ਪਾਸਿਓਂ ਆਈ ਹੈ, ਬੀਤੇ ਦਿਨੀ ਤੁਹਾਨੂੰ ਪਤਾ ਕਿ ਟਾਂਡਾ ਦੇ ਨੇੜਲੇ ਇੱਕ ਪਿੰਡ ਵਿੱਚ 6 ਵਰਿਆਂ ਦੀ ਇੱਕ ਬਾਲੜੀ ਨਾਲ ਜ਼ਬਰ ਜਨਾਹ ਕਰਨ ਤੋਂ ਬਾਅਦ ਉਸ ਨੂੰ ਸਾੜ ਦਿੱਤਾ ਗਿਆ ਸੀ। ਬਾਅਦ ਦੇ ਵਿੱਚ ਦਾਦੇ ਤੇ ਪੋਤੇ ਦੀ ਗ੍ਰਿਫਤਾਰੀ ਹੋਈ ਸੀ। ਪਰ ਆ ਅਮਰੀਕਾ ਦੇ ਵਿੱਚ ਦੇਖੋ ਕਿ ਲਗਭਗ ਮਾਮਲਾ ਇਸੇ ਤਰ੍ਹਾਂ ਦਾ ਹੈ। ਅਮਰੀਕਾ ਦੀ ਅਦਾਲਤ ਦੇ ਹੁਕਮ ਦੇ ਮੁਤਾਬਕ ਅਗਵਾਕਾਰ ਵਿਅਕਤੀ ਨੂੰ, ਇਸ ਜ਼ਬਰ ਜਨਾਹ ਕਰਨ ਵਾਲੇ ਨੂੰ, ਇਸ ਕਾਤਲ ਨੂੰ ਕਾਨੂੰਨੀ ਤੌਰ ਤੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਹ ਮਾਮਲਾ 1994 ਦਾ। 1994 ਵਿੱਚ ਟੈਕਸਸ ਦੀ 16 ਵਰਿਆਂ ਦੀ ਲੀਜ਼ਾ ਰੇਨੇ ਨੂੰ ਅਗਵਾ ਕੀਤਾ ਗਿਆ, ਜ਼ਬਰ ਜਨਾਹ ਕੀਤਾ ਗਿਆ ਤੇ ਬਾਅਦ ਦੇ ਵਿੱਚ ਪੈਟਰੋਲ ਛਿੜਕ ਕੇ ਜਿਉਂਦੇ ਨੂੰ ਮਾਰ ਦਿੱਤਾ ਗਿਆ ਤੇ ਫਿਰ ਦਫਨਾ ਦਿੱਤਾ ਗਿਆ। ਦੋਸ਼ੀ ਵਿਅਕਤੀ ਦਾ ਨਾਮ ਹੈ ਓਰਲੈਂਡੋ ਹਾਲ। 2 ਦਹਾਕਿਆਂ ਤੋਂ ਬਾਅਦ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਇਸ ਨੂੰ ਡੈਥ ਪੈਨਲਟੀ ਦਿੱਤੀ ਗਈ ਹੈ। ਓਰਲੈਂਡੋ ਹਾਲ ਇਹ ਸਜ਼ਾ ਭੁਗਤਣ ਵਾਲਾ ਅਮਰੀਕਾ ਦੇ ਵਿੱਚ 8ਵਾਂ ਸੰਘੀ ਕੈਦੀ ਹੈ। ਇੰਡੀਆਨਾ ਦੇ ਟੈਰੇ ਹਾਊਸ ਦੇ ਸੰਘੀ ਜੇਲ੍ਹ ਕੰਪਲੈਕਸ ਦੇ ਵਿੱਚ ਇਸ ਵਿਅਕਤੀ ਨੂੰ ਜ਼ਹਿਰੀਲਾ ਭਾਵ ਜਾਨਲੇਵਾ ਟੀਕਾ ਲਗਾ ਕੇ ਬੀਤੇ ਵੀਰਵਾਰ ਦੀ ਰਾਤ 49 ਵਰਿਆਂ ਦਾ ਵਿਅਕਤੀ ਸੀ, 11:47 ਤੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਸੰਬੰਧੀ ਦੇਰ ਰਾਤ ਸਜ਼ਾ ਦਿੱਤੇ ਜਾਣ ਤੋਂ ਪਹਿਲਾਂ ਸੁਪਰੀਮ ਕੋਰਟ ਨੇ ਇਸ ਦੋਸ਼ੀ ਵਿਅਕਤੀ ਦੇ ਅਟਾਰਨੀ ਵੱਲੋਂ ਆਖਰੀ ਮਿੰਟ ਤੇ ਇੱਕ ਕਾਨੂੰਨ ਨੂੰ ਕਾਨੂੰਨੀ ਚੁਣੌਤੀ ਦਿੱਤੀ ਸੀ, ਪਰ ਸੁਪਰੀਮ ਕੋਰਟ ਨੇ ਰੱਦ ਕਰ ਦਿੱਤਾ।
ਉਸਨੇ ਆਪਣੇ ਬਚਾਅ ਲਈ ਦਲੀਲ ਦਿੱਤੀ ਸੀ ਕਿ ਨਸਲੀ ਪੱਖਪਾਤ ਕਾਰਨ ਉਸ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਹੈ। ਅਦਾਲਤ ਦੇ ਦਸਤਾਵੇਜ਼ਾਂ ਦੇ ਮੁਤਾਬਕ ਇਸ ਔਰਲੈਂਡੋ ਹਾਲ ਪਾਈਨ ਵਲਫ ਆਰਕਾਨਸਸ ਵਿੱਚ ਇੱਕ ਭੰਗ ਦਾ ਤਸਕਰ ਸੀ। ਕਈ ਵਾਰ ਡੈਲਸ ਦੇ ਇਲਾਕੇ ਦੇ ਵਿੱਚ ਭੰਗ ਦੀਆਂ ਦਵਾਈਆਂ ਖਰੀਦੋ ਫਰੋਖਤ ਕਰਦਾ ਸੀ ਅਤੇ 24 ਸਤੰਬਰ 1994 ਨੂੰ ਇਹ ਡੈਲਸ ਪਹੁੰਚਿਆ। ਰੇਨੇ ਦੇ ਦੋ ਭਰਾਵਾਂ ਦੇ ਨਾਲ ਇਸਨੇ ਭੰਗ ਦਾ ਲੈਣ ਦੇਣ ਕੀਤਾ ਤੇ $4700 ਦਿੱਤੇ ਤੇ ਰੇਨੇ ਦੇ ਭਰਾ ਕਹਿੰਦੇ ਸੀ ਇਹ ਸਾਡੇ ਪੈਸੇ ਹੈ, ਇਹ ਕਹਿੰਦਾ ਇਹ ਮੇਰੇ ਪੈਸੇ ਹੈ। ਇਸ ਗੱਲ ਤੋਂ ਬਾਅਦ ਇਹ ਹੋਰ ਤਿੰਨ ਵਿਅਕਤੀਆਂ ਸਮੇਤ ਉਹਨਾਂ ਦੇ ਘਰ ਪਹੁੰਚਿਆ। ਜਦੋਂ ਇਹ ਉਹਨਾਂ ਦੇ ਘਰ ਪਹੁੰਚਿਆ ਤਾਂ ਉਸ ਵਕਤ 16 ਵਰ੍ਹਿਆਂ ਦੀ ਉਹਨਾਂ ਦੀ ਭੈਣ ਲੀਜ਼ਾ ਰੇਨੇ ਘਰ ਦੇ ਵਿੱਚ ਇਕੱਲੀ ਸੀ। ਇਸ ਦੋਸ਼ੀ ਵਿਅਕਤੀ ਨੇ ਜ਼ਬਰਦਸਤੀ ਉਸ ਨੂੰ ਅਗਵਾ ਕੀਤਾ, ਆਪਣੇ ਨਾਲ ਲੈ ਕੇ ਗਏ, ਇਸ ਦਰਿੰਦਗੀ ਭਰੀ ਘਟਨਾ ਨੂੰ ਅੰਜਾਮ ਦਿੱਤਾ ਤੇ ਜਿਸ ਤੇ ਦੋਸ਼ ਦੇ ਵਿੱਚ ਹੁਣ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਹੁਣ ਦੂਸਰੇ ਪਾਸੇ ਹੁਣ ਵੇਖਦੇ ਹਾਂ, ਭਾਵੇਂ ਕਾਨੂੰਨ ਭਾਰਤ ਵਿੱਚ ਹੋਰ ਤਰੀਕੇ ਨਾਲ ਕੰਮ ਕਰਦੇ ਹੈ, ਪਰ ਇੱਕ ਗੱਲ ਦੋਵਾਂ ਮੁਲਕਾਂ ਵਿੱਚ ਸਾਂਝੀ ਹੈ ਕਿ ਦੋਵਾਂ ਮੁਲਕਾਂ ਵਿੱਚ ਮੌਤ ਦੀ ਸਜ਼ਾ ਬਰਕਰਾਰ ਹੈ। ਹੁਣ ਵੇਖਦੇ ਹਾਂ ਕਿ ਉਧਰ 6 ਵਰਿਆਂ ਦੀ ਬਾਲੜੀ ਨਾਲ ਲਗਭਗ ਐਸੇ ਤਰ੍ਹਾਂ ਦੀ ਘਟਨਾ ਵਾਪਰੀ ਹੈ ਤੇ ਇੱਧਰ ਉਹ ਲੜਕੀ 16 ਵਰਿਆਂ ਦੀ ਸੀ। ਹੁਣ ਅਗਲੀ ਖਬਰ ਜਲੰਧਰ ਦੇ ਵਿੱਚੋਂ ਮਿਲ ਰਹੀ ਹੈ। ਕਾਫੀ ਸਮੇਂ ਤੋਂ ਬਾਅਦ ਇਹ ਖਬਰ ਮਿਲ ਰਹੀ ਹੈ। ਇਸ ਤਰ੍ਹਾਂ ਦੀ ਖਬਰ ਮਿਲਣੀ ਨਹੀਂ ਚਾਹੀਦੀ, ਕਿਉਂਕਿ ਪਹਿਲਾਂ ਖਬਰਾਂ ਸੁਰਖੀਆਂ ਵਿੱਚ ਆਈਆਂ ਸੀ ਕਿ ਕੋਵਿਡ-19 ਦਾ ਸ਼ਿਕਾਰ ਹੋ ਕੇ ਮਰੇ ਮੈਂਬਰਾਂ ਦੀਆਂ, ਲੋਕਾਂ ਦੇ ਪਰਿਵਾਰਕ ਮੈਂਬਰਾਂ ਦੀਆਂ ਲਾਸ਼ਾਂ ਬਦਲ ਦਿੱਤੀਆਂ ਗਈਆਂ ਸੀ। ਬਾਅਦ ਦੇ ਵਿੱਚ ਹੰਗਾਮਾ ਹੋਇਆ ਸੀ, ਗੱਲ ਹਾਈ ਕੋਰਟ ਤੱਕ ਜਾ ਪਹੁੰਚੀ ਸੀ। ਹੁਣ ਆ ਫੇਰ ਇੱਕ ਇਸੇ ਤਰ੍ਹਾਂ ਦੀ ਖਬਰ ਮਿਲ ਰਹੀ ਹੈ। ਜਲੰਧਰ ਪਠਾਨਕੋਟ ਰੋਡ ਤੇ ਪੈਂਦਾ ਇੱਕ ਹਸਪਤਾਲ। ਇਸ ਹਸਪਤਾਲ ਦੇ ਵਿੱਚ ਇਲਾਜ ਅਧੀਨ ਦੋ ਮਰੀਜ਼ਾਂ ਦੀ ਮੌਤ ਹੋਈ ਹੈ ਤੇ ਮੌਤ ਤੋਂ ਬਾਅਦ ਦੋਵਾਂ ਦੀਆਂ ਲਾਸ਼ਾਂ ਬਦਲ ਦਿੱਤੀਆਂ ਗਈਆਂ। ਦੋਵਾਂ ਪਰਿਵਾਰਾਂ ਨੇ ਹਸਪਤਾਲ ਦੇ ਪ੍ਰਬੰਧਕਾਂ ਦੇ ਖਿਲਾਫ ਰੱਜ ਕੇ ਜ਼ਬਰਦਸਤ ਪ੍ਰਦਰਸ਼ਨ ਕੀਤਾ, ਹੰਗਾਮਾ ਕੀਤਾ। ਦੱਸਿਆ ਜਾ ਰਿਹਾ ਕਿ ਦੋਵੇਂ ਮਰੀਜ਼ ਹਸਪਤਾਲ ਦੇ ਵਿੱਚ ਡਾਕਟਰ ਪ੍ਰੀਤੀ ਕੋਲੋਂ ਇਲਾਜ ਕਰਵਾ ਰਹੇ ਸੀ, ਪਰ ਉਹਨਾਂ ਦੀ ਹਾਲਤ ਵਿੱਚ ਕੋਈ ਸੁਧਾਰ ਨਹੀਂ ਸੀ ਹੋ ਰਿਹਾ, ਜਿਸ ਕਾਰਨ ਆਖਰਕਾਰ ਦੋਵਾਂ ਦੀ ਮੌਤ ਹੋ ਗਈ ਤੇ ਮੌਤ ਤੋਂ ਬਾਅਦ ਦੋਵਾਂ ਦੀਆਂ ਲਾਸ਼ਾਂ ਹਸਪਤਾਲ ਵਿੱਚ ਸਨ। ਮ੍ਰਿਤਕਾਂ ਦੀ ਪਛਾਣ ਤਰਸੇਮ ਸਿੰਘ ਮਾਡਲ ਹਾਊਸ ਜਲੰਧਰ ਅਤੇ ਦੂਸਰੇ ਸਨ ਜਸਪਾਲ ਸਿੰਘ ਫਗਵਾੜਾ। ਇਹਨਾਂ ਦੋਵਾਂ ਮਰੀਜ਼ਾਂ ਨੂੰ ਕੁਝ ਦਿਨ ਪਹਿਲਾਂ ਇਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਨ੍ਹਾਂ ਦਾ ਕੋਵਿਡ-19 ਟੈਸਟ ਕੀਤਾ ਗਿਆ ਤੇ ਦੋਵੇਂ ਪੋਜ਼ਿਟਿਵ ਮਿਲੇ ਸੀ। ਫਗਵਾੜਾ ਦੇ ਰਹਿਣ ਵਾਲੇ ਪ੍ਰਵਲੀਨ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਮਰੀਜ਼ ਜਸਪਾਲ ਸਿੰਘ ਸੀ, ਪਰ ਉਹਨਾਂ ਨੂੰ ਜਿਹੜੀ ਮ੍ਰਿਤਕ ਦੇਹ ਦਿੱਤੀ ਗਈ ਉਹ ਕਹਿੰਦੇ ਤਰਸੇਮ ਸਿੰਘ ਨਾਲ ਬਦਲੀ ਦਿੱਤੀ ਗਈ। ਹੁਣ ਕੋਵਿਡ-19 ਦੀ ਸਾਵਧਾਨੀ ਦੇ ਕਾਰਨ ਹਸਪਤਾਲ ਦੇ ਵੱਲੋਂ ਲਾਸ਼ ਉਹਨਾਂ ਨੂੰ ਮੁਕੰਮਲ ਪੈਕ ਕਰਕੇ ਦਿੱਤੀ ਗਈ ਸੀ, ਜਿਸ ਤੋਂ ਬਾਅਦ ਜਲੰਧਰ ਦੇ ਵਸਨੀਕ ਤਰਸੇਮ ਸਿੰਘ ਦਾ ਉਹਨਾਂ ਵੱਲੋਂ ਫਗਵਾੜਾ 'ਚ ਸੰਸਕਾਰ ਵੀ ਕਰ ਦਿੱਤਾ ਗਿਆ। ਦੇਖੋ, ਸੰਸਕਾਰ ਹੋਰ ਵਿਅਕਤੀ ਦਾ ਕਰ ਦਿੱਤਾ ਗਿਆ।
ਪਰ ਜਦੋਂ ਸੋਹਣ ਸਿੰਘ ਆਪਣੇ ਪਰਿਵਾਰਕ ਮੈਂਬਰ ਦੀ ਮ੍ਰਿਤਕ ਦੇਹ ਲੈਣ ਗਿਆ ਤਾਂ ਉਸ ਨੂੰ ਜਸਪਾਲ ਸਿੰਘ ਦੀ ਮ੍ਰਿਤਕ ਦੇਹ ਦਿੱਤੀ ਗਈ, ਜਿਸ ਤੋਂ ਬਾਅਦ ਫਿਰ ਆ ਹਸਪਤਾਲ ਦੇ ਵਿੱਚ ਹੰਗਾਮਾ ਹੋਇਆ। ਦੇਰ ਸ਼ਾਮ ਤੱਕ ਦੋਵੇਂ ਪਰਿਵਾਰਕ ਮੈਂਬਰ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨਾਲ ਹਸਪਤਾਲ ਤੱਕ ਪਹੁੰਚੇ ਅਤੇ ਦੇਰ ਰਾਤ ਤੱਕ ਉੱਥੇ ਪੁਲਿਸ ਫੋਰਸ ਵੀ ਵੱਡੀ ਗਿਣਤੀ ਵਿੱਚ ਪਹੁੰਚੀ ਹੋਈ ਸੀ ਅਤੇ ਉੱਥੇ ਹੰਗਾਮਾ ਜਾਰੀ ਸੀ। ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਇਸ ਮਾਮਲੇ ਦੇ ਵਿੱਚ ਇਸ ਹਸਪਤਾਲ ਦੀ ਵੱਡੀ ਅਣਗਹਿਲੀ ਦੱਸੀ ਜਾ ਰਹੀ ਹੈ। ਇਹ ਅਣਗਹਿਲੀ ਛੋਟੀ ਵੀ ਨਹੀਂ। ਹੁਣ ਮ੍ਰਿਤਕ ਪਰਿਵਾਰ ਦੀ ਦੇਹ ਵੀ ਵਾਰਸਾਂ ਨੂੰ ਸੌਂਪੀ ਗਈ, ਪਰ ਸੌਂਪ ਵੀ ਕਿਸੇ ਦੀ ਹੋਰ ਦਿੱਤੀ ਗਈ। ਸੋ ਹੁਣ ਇਹ ਪਹਿਲੀ ਨਹੀਂ, ਇਹਦੇ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਰਹੀਆਂ ਨੇ, ਪਰ ਇਹ ਇੱਕ ਵਾਰ ਫਿਰ ਤੋਂ ਵੱਡੀਆਂ ਅਣਗਹਿਲੀਆਂ ਦਾ ਜਿਉਂਦਾ ਜਾਗਦਾ ਸਬੂਤ ਨੇ। ਅਗਲੀ ਖਬਰ, ਤੁਹਾਨੂੰ ਯਾਦ ਹੋਣਾ ਹੈ ਕਿ ਆ ਕੋਵਿਡ-19 ਦੇ ਕਾਰਨ ਲਗਭਗ ਦੁਨੀਆ ਦੇ ਵਿੱਚ ਯਾਤਰਾ ਨੂੰ ਲੈ ਕੇ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਪਾਬੰਦੀਆਂ ਲੱਗੀਆਂ ਨੇ। ਹੁਣ ਤਾਂ ਇੰਟਰਸਟੇਟ ਪਾਬੰਦੀਆਂ ਵੀ ਲੱਗਣ ਲੱਗ ਪਈਆਂ ਨੇ। ਪਰ ਅਮਰੀਕਾ ਅਤੇ ਕੈਨੇਡਾ ਦਾ ਦੁਨੀਆ ਦਾ ਸਭ ਤੋਂ ਵੱਡਾ ਬਾਰਡਰ ਹੈ ਜਿਹੜਾ ਖੁੱਲ੍ਹਾ ਹੈ। ਪਰ ਹੁਣ ਇਹਦੇ ਵਿਚਕਾਰ ਵੀ ਜੇਕਰ ਲੋਕਾਂ ਨੇ ਆਮ ਵਾਂਗ ਯਾਤਰਾ ਕਰਨੀ ਸੀ, ਸਫ਼ਰ ਕਰਨਾ ਸੀ, ਉਡੀਕ ਰਹੇ ਸਨ ਕਿ ਇਹ 21 ਨਵੰਬਰ ਆਵੇ ਤੇ ਫਿਰ ਅਸੀਂ ਇੱਕ ਦੂਸਰੇ ਮੁਲਕ ਵਿੱਚ ਆਵਾਂਗੇ ਜਾਵਾਂਗੇ, ਪਰ ਇਹ ਇੰਤਜ਼ਾਰ ਦੀਆਂ ਘੜੀਆਂ ਹੋਰ ਲੰਬੀਆਂ ਹੋ ਗਈਆਂ ਨੇ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੈਨੇਡਾ ਅਮਰੀਕਾ ਸਰਹੱਦ ਰਾਹੀਂ ਗੈਰ ਜ਼ਰੂਰੀ ਯਾਤਰਾ ਤੇ ਪਾਬੰਦੀ ਦੇ ਵਿੱਚ ਮਿਆਦ ਇੱਕ ਮਹੀਨਾ ਹੋਰ ਭਾਵ 21 ਦਸੰਬਰ ਤੱਕ ਵਧਾ ਦਿੱਤੀ ਹੈ। ਉਹਨਾਂ ਨੇ ਉਚੇਚੇ ਤੌਰ ਤੇ ਇੱਕ ਟਵੀਟ ਕਰਕੇ ਇਹਦੀ ਜਾਣਕਾਰੀ ਦਿੱਤੀ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਤੇ ਲੱਗਦਾ ਸੀ ਕਿ ਇਹ ਇਸ ਤਰ੍ਹਾਂ ਹਲੇ ਹੋਰ ਵੀ ਵਾਧਾ ਹੋਵੇਗਾ, ਕਿਉਂਕਿ ਕੋਵਿਡ-19 ਮਹਾਮਾਰੀ ਕਾਰਨ ਕੈਨੇਡਾ ਅਮਰੀਕਾ ਦੀ ਇਹ ਸਰਹੱਦ 18 ਮਾਰਚ 2020 ਤੋਂ ਗੈਰ ਜ਼ਰੂਰੀ ਯਾਤਰਾ ਦੇ ਵਾਸਤੇ ਬੰਦ ਕੀਤੀ ਹੋਈ ਹੈ। ਪਰ ਕੈਨੇਡਾ ਵੱਲੋਂ ਰੱਖੀਆਂ ਕੁਝ ਸ਼ਰਤਾਂ ਦੇ ਮੁਤਾਬਕ ਸਿਹਤ ਸੰਭਾਲ ਵਰਗੇ ਸਿਰਫ ਜ਼ਰੂਰੀ ਕੰਮ ਹੀ ਕੈਨੇਡਾ ਵਿੱਚ ਆ ਜਾ ਸਕਦੇ ਹੈ। ਕੈਨੇਡੀਅਨ ਨਾਗਰਿਕ, ਪੱਕੇ ਨਿਵਾਸੀ ਭਾਵ PR ਅਤੇ ਕੈਨੇਡਾ ਦੇ ਇੰਡੀਅਨ ਐਕਟ ਤਹਿਤ ਰਜਿਸਟਰਡ ਭਾਰਤੀਆਂ ਨੂੰ ਵੀ ਇਜਾਜ਼ਤ ਹੈ, ਪਰ ਉਹਨਾਂ ਵਾਸਤੇ ਉਹਨਾਂ ਨੂੰ ਰਿਪੋਰਟ ਨੈਗੇਟਿਵ ਦਿਖਾਉਣੀ ਲਾਜ਼ਮੀ ਹੈ। ਇਸ ਤੋਂ ਇਲਾਵਾ ਕੈਨੇਡਾ ਨੇ ਬੀਤੇ ਅਕਤੂਬਰ ਮਹੀਨੇ ਕੁਝ ਪਰਿਵਾਰਕ ਮੈਂਬਰਾਂ ਨੂੰ ਵੀ ਕੈਨੇਡਾ ਦੇ ਵਿੱਚ ਆਉਣ ਵਾਸਤੇ ਕੁਝ ਢਿੱਲਾਂ ਦਿੱਤੀਆਂ ਸਨ। ਉਹਨਾਂ ਢਿੱਲਾਂ ਦੇ ਤਹਿਤ ਕੈਨੇਡੀਅਨਾਂ ਦੇ ਵਿੱਚ ਦੇ ਪਤੀ ਪਤਨੀ, ਉਹਨਾਂ ਦੇ ਬੱਚੇ, ਪੋਤੇ ਪੋਤੀਆਂ, ਘੱਟੋ ਘੱਟ 1 ਸਾਲ ਤੋਂ ਆਪਸ ਦੇ ਵਿੱਚ ਰਿਸ਼ਤੇ ਵਿੱਚ ਰਹਿ ਰਹੇ ਮੁੰਡਾ ਲੜਕਾ ਤੇ ਲੜਕੀ ਸਹਿਯੋਗੀ ਮੁਲਾਕਾਤ ਵਾਸਤੇ ਕੈਨੇਡਾ ਵਿੱਚ ਆ ਸਕਦੇ ਹੈ, ਪਰ ਇਹਨਾਂ ਤੋਂ ਬਗੈਰ ਗੈਰ ਜ਼ਰੂਰੀ ਯਾਤਰਾ ਦੇ ਉੱਤੇ ਹਾਲੇ ਹੋਰ 1 ਮਹੀਨੇ ਤੱਕ ਅਮਰੀਕਾ ਵਿੱਚੋਂ ਜਿਹੜੇ ਆਉਣਾ ਚਾਹੁੰਦੇ ਸੀ ਕੈਨੇਡਾ, ਉਹਨਾਂ ਤੇ ਪਾਬੰਦੀ ਦੀ ਮਿਆਦ ਵਿੱਚ ਵਾਧਾ ਕਰ ਦਿੱਤਾ ਗਿਆ ਹੈ।
ਅਗਲੀ ਖਬਰ ਤੁਹਾਡੇ ਨਾਲ 2-3 ਦਿਨ ਪਹਿਲਾਂ ਸਾਂਝੀ ਕੀਤੀ ਸੀ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਉਪ ਕੁਲਪਤੀ ਡਾਕਟਰ BS ਘੁੰਮਣ ਨੇ ਅਸਤੀਫਾ ਦੇ ਦਿੱਤਾ ਸੀ ਤੇ ਹੁਣ ਖਬਰ ਮਿਲ ਰਹੀ ਹੈ ਕਿ ਡਾਕਟਰ BS ਘੁੰਮਣ ਦਾ ਅਸਤੀਫਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਪ੍ਰਵਾਨ ਕਰਨ ਦੀ ਸਿਫਾਰਿਸ਼ ਕਰ ਦਿੱਤੀ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੂੰ ਅਗਲੇਰੀ ਕਾਰਵਾਈ ਲਈ ਰਾਜਪਾਲ VP Badnore ਕੋਲ ਭੇਜ ਦਿੱਤਾ ਹੈ ਤੇ ਇਸ ਦੀ ਪੁਸ਼ਟੀ ਮੁੱਖ ਮੰਤਰੀ ਦੇ ਮੀਡੀਆ ਸਲਾਹਕਾਰ ਨੇ ਰਵੀਨ ਠੁਕਰਾਲ ਉਹਨਾਂ ਨੇ ਦਿੱਤੀ ਹੈ ਕਿ ਡਾਕਟਰ ਘੁੰਮਣ ਦਾ ਅਸਤੀਫਾ ਪ੍ਰਵਾਨ ਕਰ ਲਿਆ ਹੈ। ਉਹਨਾਂ ਦੱਸਿਆ ਕਿ ਇੱਕ ਅਧਿਕਾਰੀ ਜਾਂ ਵਾਈਸ ਚਾਂਸਲਰ ਦੀ ਨਿਯੁਕਤੀ ਦਾ ਫੈਸਲਾ ਰਾਜਪਾਲ ਦੀ ਰਸਮੀ ਪ੍ਰਵਾਨਗੀ ਤੋਂ ਬਾਅਦ ਕੀਤਾ ਜਾਏਗਾ ਤੇ ਸੂਤਰ ਇਹ ਵੀ ਦੱਸ ਰਹੇ ਨੇ ਕਿ ਯੂਨੀਵਰਸਿਟੀ ਦੇ vice chancellor doctor BS Ghuman university ਦੇ ਵਿੱਚ ਆਪਣੀ ਰਿਹਾਇਸ਼ ਵਿਖੇ ਸੀਨੀਅਰ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ ਗਈ ਸੀ ਉਹਨਾਂ ਵੱਲੋਂ, ਪਰ ਉਹਨਾਂ ਵਿਚਕਾਰ ਹੋਈ ਕਿਸੇ ਵੀ ਗੱਲਬਾਤ ਬਾਰੇ ਕੋਈ ਗੱਲਬਾਤ ਬਾਹਰ ਨਿਕਲ ਨਾ ਸਕੀ। ਦੱਸਣਾ ਬਣਦਾ ਹੈ ਕਿ ਮੌਜੂਦਾ ਸਮੇਂ ਪੰਜਾਬੀ ਯੂਨੀਵਰਸਿਟੀ 400 ਕਰੋੜ ਤੋਂ ਵੱਧ ਵਿੱਤੀ ਘਾਟੇ ਦਾ ਸਾਹਮਣਾ ਕਰ ਰਹੀ ਹੈ ਤੇ ਯੂਨੀਵਰਸਿਟੀ ਨੂੰ ਵਿੱਤੀ ਸੰਕਟ ਦੇ ਵਿੱਚੋਂ ਕੱਢਣ ਲਈ vice chancellor doctor BS Ghuman ਵੱਲੋਂ ਪੰਜਾਬ ਸਰਕਾਰ ਨੂੰ ਇੱਕ ਵਾਰ ਨਹੀਂ ਅਨੇਕਾਂ ਵਾਰ ਲਗਾਤਾਰ ਵਿਸ਼ੇਸ਼ ਗ੍ਰਾਂਟ ਜਾਰੀ ਕਰਨ ਲਈ ਆਰਥਿਕ ਸਹਾਇਤਾ ਦੀ ਫਰਿਆਦ ਕੀਤੀ ਜਾ ਰਹੀ ਸੀ। ਗ੍ਰਾਂਟ ਨਾ ਮਿਲਣ ਦੇ ਕਾਰਨ ਮੁਲਾਜ਼ਮਾਂ ਨੂੰ, ਪ੍ਰੋਫੈਸਰਾਂ ਨੂੰ, ਪੈਨਸ਼ਨਰਾਂ ਨੂੰ ਸਮੇਂ ਸਿਰ ਤਨਖਾਹਾਂ ਨਹੀਂ ਸੀ ਮਿਲ ਰਹੀਆਂ, ਜਿਸ ਤੇ ਚੱਲਦੇ ਮੁਲਾਜ਼ਮ ਧਰਨੇ ਮੁਜ਼ਾਹਰੇ ਕਰ ਰਹੇ ਸੀ, ਜਿਸ ਦਾ ਸਾਹਮਣਾ ਸਰਕਾਰ ਨੂੰ ਨਹੀਂ ਸਗੋਂ ਵਾਈਸ ਚਾਂਸਲਰ ਡਾਕਟਰ ਘੁੰਮਣ ਨੂੰ ਕਰਨਾ ਪੈ ਰਿਹਾ ਸੀ, ਜਿਸ ਤੇ ਚੱਲਦਿਆਂ ਉਹਨਾਂ ਨੇ ਆਪਣਾ ਅਸਤੀਫਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਰਾਜਪਾਲ ਕੋਲ ਭੇਜ ਦਿੱਤਾ ਸੀ। ਹੁਣ ਇੱਥੇ ਇੱਕ ਗੱਲ ਹੋਰ ਬੜੀ ਮਹੱਤਵਪੂਰਨ ਹੈ ਕਿ ਸ਼ਾਇਦ ਤੁਹਾਨੂੰ ਯਾਦ ਹੋਵੇ ਕਿ ਕੁਝ ਕੁ ਦਿਨ ਪਹਿਲਾਂ ਪਟਿਆਲੇ ਦੇ ਵਿੱਚ ਹੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਪੁਰਖਿਆਂ ਭਾਵ ਆਪਣੇ ਦਾਦੇ ਦੀ ਯਾਦ ਦੇ ਵਿੱਚ ਪਟਿਆਲਾ ਦੇ ਵਿੱਚ ਇੱਕ ਨਵੀਂ ਯੂਨੀਵਰਸਿਟੀ ਬਣਾਉਣ ਦਾ ਐਲਾਨ ਕੀਤਾ। ਇੱਕ ਨਵੀਂ ਯੂਨੀਵਰਸਿਟੀ ਬਣਾਈ ਜਾ ਰਹੀ ਹੈ ਪਟਿਆਲਾ ਵਿੱਚ ਤੇ ਨਾਂ ਹੈ ਉਹਦਾ ਮਹਾਰਾਜਾ ਭੁਪਿੰਦਰ ਸਿੰਘ ਸਪੋਰਟਸ ਯੂਨੀਵਰਸਿਟੀ। ਹੁਣ ਇੱਥੇ ਹੈਰਾਨੀ ਦੀ ਹੱਦ ਹੈ ਕਿ ਜਿਹੜੀ ਪਹਿਲਾਂ ਸਫਲਤਾਪੂਰਵਕ ਯੂਨੀਵਰਸਿਟੀ ਚੱਲ ਰਹੀ ਹੈ, ਜਿਹੜੀ ਪੰਜਾਬੀ ਦੇ ਨਾਂ ਤੇ ਬਣੀ ਹੋਈ ਭਾਰਤ ਦੇ ਵਿੱਚ ਪਹਿਲੀ ਯੂਨੀਵਰਸਿਟੀ ਹੈ, ਕਿਸੇ ਭਾਸ਼ਾ ਦੇ ਨਾਮ ਤੇ ਬਣੀ ਹੋਈ, ਤੇ ਉਹ ਵਿੱਤੀ ਘਾਟੇ ਦਾ ਸਾਹਮਣਾ ਕਰ ਰਹੀ ਹੈ, ਫੰਡਾਂ ਦੀ ਘਾਟ ਦਾ ਸਾਹਮਣਾ ਕਰ ਰਹੀ ਹੈ, ਤੇ ਦੂਜੇ ਪਾਸੇ ਇੱਕ ਨਵੀਂ ਯੂਨੀਵਰਸਿਟੀ ਬਣਾਈ ਜਾ ਰਹੀ ਹੈ ਜਿਹਤੇ 500 ਕਰੋੜ ਰੁਪਏ ਦੀ ਲਾਗਤ ਆਉਣੀ ਹੈ, ਕੈਪਟਨ ਅਮਰਿੰਦਰ ਸਿੰਘ ਨੇ ਦੱਸਿਆ। ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਨ ਜਿਹੜੇ ਡਾਕਟਰ ਘੁੰਮਣ, ਉਹ ਕਹਿੰਦੇ ਵਿੱਤੀ ਘਾਟੇ ਵਿੱਚੋਂ ਯੂਨੀਵਰਸਿਟੀ ਨੂੰ ਕੱਢੋ ਤੇ ਸਾਨੂੰ ਫੰਡ ਦਿਓ। ਇੱਥੇ ਗੱਲ ਇਹ ਮਹੱਤਵਪੂਰਨ ਹੈ ਕਿ ਵਿੱਦਿਅਕ ਅਦਾਰੇ ਜਿੰਨੇ ਬਣਨ ਓਨੇ ਘੱਟ, ਪਰ ਉਹਨਾਂ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਵੀ ਬੜਾ ਜ਼ਰੂਰੀ ਹੈ।
ਹੁਣ ਜਿਹੜਾ ਪਹਿਲਾਂ ਚੱਲ ਰਿਹਾ ਵਿੱਦਿਅਕ ਅਦਾਰਾ ਉਹ ਵਿੱਤੀ ਘਾਟੇ ਦਾ ਸਾਹਮਣਾ ਕਰ ਰਿਹਾ, ਉੱਥੇ ਪ੍ਰਦਰਸ਼ਨ ਧਰਨੇ ਹੋ ਰਹੇ ਨੇ, ਉੱਥੋਂ ਦੇ ਵਾਈਸ ਚਾਂਸਲਰ ਇਸ ਕਰਕੇ ਆਪਣਾ ਅਸਤੀਫਾ ਦੇ ਰਹੇ ਨੇ। ਤੇ ਦੂਸਰੇ ਪਾਸੇ ਕਿੱਥੋਂ ਦੀ ਸਿਆਣਪ ਆ ਬਈ ਕਿ ਪਹਿਲੀ ਯੂਨੀਵਰਸਿਟੀ ਨੂੰ ਫੰਡ ਨਹੀਂ ਦੇਣਾ, ਬੇਨਤੀਆਂ ਪ੍ਰਵਾਨ ਨਹੀਂ ਕਰਨੀਆਂ, ਆਪਣੇ ਦਾਦੇ ਦੇ ਨਾਂ ਤੇ ਨਵੀਂ ਯੂਨੀਵਰਸਿਟੀ ਬਣਾਉਣ ਲੱਗੇ ਹੋ। ਪਹਿਲਾਂ ਚੱਲ ਇਹ ਦੱਸੋ ਕਿ ਭਗਤ ਸਿੰਘ ਦੀ, ਰਾਜਗੁਰੂ ਸੁਖਦੇਵ ਦੀ, ਕਰਤਾਰ ਸਿੰਘ ਸਰਾਭਾ ਦੀ, ਊਧਮ ਸਿੰਘ ਸੁਨਾਮ ਦੀ, ਬਹੁਤ ਸਾਰੇ ਇਸ ਤਰ੍ਹਾਂ ਦੇ ਸਾਡੇ ਆਜ਼ਾਦੀ ਘੁਲਾਟੀਏ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਕਿੰਨੀਆਂ ਕੁ ਯੂਨੀਵਰਸਿਟੀਆਂ ਪੰਜਾਬ 'ਚ ਨਜ਼ਰ ਆਉਂਦੀਆਂ ਨੇ? ਇਹਨਾਂ ਦੇ ਖੁਦ ਦੇ ਨਾਂ ਦੇ ਉੱਤੇ ਕਿਹੜੀਆਂ-ਕਿਹੜੀਆਂ ਯੂਨੀਵਰਸਿਟੀਆਂ ਚੱਲ ਰਹੀਆਂ ਨੇ? ਰਾਜਗੁਰੂ ਦੇ ਨਾਂ ਤੇ ਹੋਵੇ, ਸੁਖਦੇਵ ਦੇ ਨਾਂ ਤੇ ਹੋਵੇ, ਕਰਤਾਰ ਸਿੰਘ ਸਰਾਭੇ ਦੇ ਨਾਂ ਤੇ ਹੋਵੇ, ਊਧਮ ਸਿੰਘ ਸੁਨਾਮ ਦੇ ਨਾਂ ਤੇ ਹੋਵੇ, ਜਾਂ ਇਹਨਾਂ ਦੇ ਪੁਰਖਿਆਂ ਦੇ ਨਾਮ ਤੇ ਕਿੰਨੇ ਕੁ ਅਦਾਰੇ ਚੱਲ ਰਹੇ ਨੇ? ਨਰਿੰਦਰ ਮੋਦੀ ਹੋਰਾਂ ਨੇ ਟਨਲ ਬਣਾਈ, ਅਟਲ ਟਨਲ ਰੱਖ ਦਿੱਤੀ। ਉਹ ਕਾਂਗਰਸੀਆਂ ਨੇ ਕੇਂਦਰ ਦੇ ਵਿੱਚ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਰੱਖ ਦਿੱਤਾ, ਰਾਜੀਵ ਗਾਂਧੀ ਯੂਨੀਵਰਸਿਟੀ ਰੱਖ ਦਿੱਤੀ। ਕੀ ਗੱਲ ਬਈ, ਆ ਗਲਵਾਨ ਘਾਟੀ ਦੇ ਵਿੱਚ 22 ਜਵਾਨ ਸ਼ਹੀਦ ਹੋ ਗਏ ਸੀ, ਉਹਨਾਂ ਦੇ ਕਿਸੇ ਪਿੰਡ ਦੇ ਸਕੂਲ ਦਾ ਨਾਂ ਤਾਂ ਰੱਖਤਾ ਹੋਣਾ, ਕਿ ਉਹਨਾਂ ਦੇ ਨਾਂ ਦੇ ਉੱਤੇ ਵੱਡੇ ਵਿੱਦਿਅਕ ਅਦਾਰਿਆਂ ਦੇ ਨਾਂ ਨਹੀਂ ਰੱਖੇ ਜਾ ਸਕਦੇ? ਕੀ ਉਹ ਆਪਣੀ ਜਾਨ ਤੋਂ ਵੱਧ ਹੋਰ ਕੀ ਕੁਰਬਾਨ ਕਰ ਦੇਣ? ਜਾਂ ਇਹ ਦੱਸ ਦੇਣ ਕਿ ਇਹਨਾਂ ਦੇ ਪੁਰਖਿਆਂ ਦੀ ਕਿਹੜੀ ਕਿੱਥੇ ਵੱਡੀ ਕੁਰਬਾਨੀ ਸੀ ਜਿਹਦੇ ਕਾਰਨ ਉਹਨਾਂ ਦੇ ਨਾਮ ਰੱਖੇ ਜਾ ਸਕਦੇ। ਰੱਖੋ, ਇਹ ਤਾਂ ਗੱਲ ਉਹ ਹੋ ਗਈ ਕਿ ਅੰਨ੍ਹਾ ਵੰਡੇ ਸੀਰਨੀ ਮੁੜ ਮੁੜ ਆਪਣਿਆਂ ਨੂੰ। ਫੌਜੀ ਜਵਾਨ ਸਰਹੱਦਾਂ ਤੇ ਲੜਦੇ ਲੜਦੇ ਆਪਾ ਕੁਰਬਾਨ ਕਰ ਰਹੇ ਨੇ। ਆਜ਼ਾਦੀ ਘੁਲਾਟੀਏ ਆਪਾ ਕੁਰਬਾਨ ਕਰ ਗਏ ਭਾਰਤ ਦੀ ਆਜ਼ਾਦੀ ਦੇ ਵਾਸਤੇ, ਉਹਨਾਂ ਦੇ ਨਾਂ ਤੇ ਕੀ ਰੱਖਣੇ ਸੀ? ਆਪਣਿਆਂ ਦੇ ਨਾਮਾਂ ਤੇ ਰੱਖੀ ਜਾ ਰਹੇ ਹੋ। ਚਲ ਇਹ ਦੱਸ ਦਿਓ ਕਿ ਭਗਤ ਸਿੰਘ ਦੀ ਮਾਂ ਦੇ ਨਾਂ ਦੇ ਉੱਤੇ ਕਿੰਨੇ ਕੁ ਵਿੱਦਿਅਕ ਅਦਾਰੇ ਨੇ, ਉਹਨਾਂ ਦੇ ਦਾਦਾ ਜੀ ਦੇ ਨਾਂ ਤੇ ਕਿੰਨੇ ਕੁ ਵਿੱਦਿਅਕ ਅਦਾਰੇ ਨੇ, ਉਹਨਾਂ ਦੇ ਚਾਚਾ ਜੀ ਹੋਰੀਂ ਆਜ਼ਾਦੀ ਵਾਸਤੇ ਕੁਰਬਾਨ ਹੋਏ ਨੇ, ਕਿੰਨੇ ਕੁ ਵਿੱਦਿਅਕ ਅਦਾਰੇ ਨੇ, ਊਧਮ ਸਿੰਘ ਸੁਨਾਮ ਦੇ ਨਾਂ ਤੇ ਕਿੰਨੀਆਂ ਯੂਨੀਵਰਸਿਟੀਆਂ ਚੱਲਦੀਆਂ ਨੇ, ਕਰਤਾਰ ਸਿੰਘ ਸਰਾਭਾ ਦਾ ਪਿਛਲੇ ਦਿਨੀ ਆਪਾਂ ਸ਼ਹਾਦਤ ਦਾ ਦਿਨ ਵੀ ਮਨਾਇਆ, ਪਹਿਲਾਂ ਜਨਮ ਦਿਨ ਵੀ ਮਨਾਇਆ, ਕਿੰਨੀਆਂ ਕੁ ਯੂਨੀਵਰਸਿਟੀਆਂ ਚੱਲ ਰਹੀਆਂ ਨੇ? ਕਿਉਂ ਨਹੀਂ ਚੱਲ ਰਹੀਆਂ ਬਈ? ਇੱਕ ਪਾਸੇ ਅਸੀਂ ਕਹਿੰਦੇ ਆ ਕਿ ਸਾਨੂੰ ਭਗਤ ਸਿੰਘ ਦੀ ਲੋੜ ਆ, ਕਰਤਾਰ ਸਿੰਘ ਸਰਾਭੇ ਵਰਗੇ ਨੌਜਵਾਨਾਂ ਦੀ ਲੋੜ ਹੈ, ਊਧਮ ਸਿੰਘ ਸੁਨਾਮ ਫਿਰ ਪੈਦਾ ਹੋਵੇ। ਪੈਦਾ ਕਿਵੇਂ ਹੋਣਗੇ? ਨਾ ਅਸੀਂ ਉਹਨਾਂ ਦੇ ਕਿਤੇ ਵੱਡੇ ਵੱਡੇ ਅਦਾਰਿਆਂ ਦੇ ਨਾਂ ਰੱਖ ਰਹੇ ਹਾਂ, ਨਾ ਅਸੀਂ ਚੰਗੇ ਤਰੀਕੇ ਨਾਲ ਉਹਨਾਂ ਨੂੰ ਸਿਲੇਬਸ ਵਿੱਚ ਪੜ੍ਹਾ ਰਹੇ ਹਾਂ। ਪੜ੍ਹਾ ਕੀ ਰਹੇ ਹਾਂ ਅਸੀਂ? ਜੋ ਪੜ੍ਹਾ ਰਹੇ ਹਾਂ ਉਹਨਾਂ ਦੀ ਸਾਡੇ ਬੱਚਿਆਂ ਨੂੰ ਸ਼ਾਇਦ ਜ਼ਰੂਰਤ ਨਹੀਂ। ਸੋ ਯੂਨੀਵਰਸਿਟੀਆਂ ਬਣਨ, ਯੂਨੀਵਰਸਿਟੀ ਬਣਨ ਦਾ ਕੋਈ ਵਿਰੋਧ ਨਹੀਂ, ਪਰ ਪਹਿਲੀਆਂ ਚੱਲ ਰਹੀਆਂ ਯੂਨੀਵਰਸਿਟੀ ਨੂੰ ਫੰਡਿੰਗ ਦੇਣੀ ਬੜੀ ਲਾਜ਼ਮੀ ਹੈ। ਤੇ ਅਗਲੀ ਖਬਰ ਇਹ ਵੀ ਮਹੱਤਵਪੂਰਨ ਹੈ ਕਿਉਂਕਿ ਇੱਕ ਪਾਸੇ ਚੱਲ ਰਿਹਾ ਕਿਸਾਨੀ ਸੰਘਰਸ਼, ਹੁਣ ਰਾਤਾਂ ਦੀਆਂ ਕਾਲੀਆਂ ਹਨੇਰੀਆਂ ਬੋਲੀਆਂ ਰਾਤਾਂ ਦੇ ਵਿੱਚ ਕਿਸਾਨ ਮਜ਼ਦੂਰ ਸੱਪਾਂ ਦੀਆਂ ਸਿਰੀਆਂ ਮਿੱਧਦਾ ਫਿਰਦਾ, ਪਰ ਉਹਨੂੰ ਮੁਨਾਫਾ ਕਿੰਨਾ ਆਉਂਦਾ? ਇਸ ਗੱਲ ਦੇ ਵਾਸਤੇ ਨਵਜੋਤ ਸਿੰਘ ਸਿੱਧੂ ਨੇ ਸਬਜ਼ੀ ਮੰਡੀ ਵੱਲਾਂ ਦਾ ਦੌਰਾ ਕੀਤਾ।
ਉਹ ਕਹਿੰਦੇ ਦੇਖਦੇ ਹਾਂ ਕਿ ਆੜ੍ਹਤੀਆ ਤੇ ਸਬਜ਼ੀ ਵੇਚਣ ਵਾਲੇ ਜਾਂ ਵਪਾਰੀ ਕਿੰਨਾ ਕੁ ਮੁਨਾਫਾ ਕਮਾਉਂਦੇ ਆ। ਅਸਲ ਦੇ ਵਿੱਚ ਸਾਰਿਆਂ ਤੋਂ ਪਤਾ ਤਾਂ ਲੱਗੇ ਕਿ ਇਹ ਤਾਣਾ ਬਾਣਾ ਹੈ ਕੀ। ਉਹਨਾਂ ਨੇ ਇਸ ਗੱਲ ਦਾ ਪਤਾ ਲਗਾਉਣ ਦੇ ਵਾਸਤੇ ਇੱਕ ਯਤਨ ਕੀਤਾ ਕਿ ਸਬਜ਼ੀ ਉਤਪਾਦਕ ਕਿਸਾਨਾਂ ਦੀ ਉਹਨਾਂ ਦੀ ਉਪਜ ਦਾ ਉਹਨਾਂ ਨੂੰ ਕਿੰਨਾ ਕੁ ਲਾਭ ਮਿਲਦਾ। ਇਸ ਦੌਰਾਨ ਵਪਾਰੀਆਂ ਨੇ ਆਖਿਆ ਕਿ ਜੇਕਰ ਪਾਕਿਸਤਾਨ ਅਤੇ ਅਫਗਾਨਿਸਤਾਨ ਸਮੇਤ ਕੇਂਦਰੀ ਏਸ਼ੀਆਈ ਮੁਲਕਾਂ ਦੇ ਨਾਲ ਸਿਲਕ ਰੂਟ ਰਸਤੇ ਵਪਾਰ ਸ਼ੁਰੂ ਹੋ ਜਾਵੇ ਤਾਂ ਇਸ ਨਾਲ ਕਿਸਾਨਾਂ ਨੂੰ ਉਹਨਾਂ ਦੀ ਉਪਜ ਦਾ ਵਧੇਰੇ ਮੁੱਲ ਮਿਲ ਸਕਦਾ ਹੈ। ਉਹਨਾਂ ਨੇ ਕਿਹਾ ਕਿ ਕਿਸਾਨਾਂ ਕੋਲੋਂ ਸੀਜ਼ਨ ਦੇ ਦਿਨਾਂ ਦੇ ਵਿੱਚ ਟਮਾਟਰ 3 ਰੁਪਏ ਤੋਂ ਲੈ ਕੇ 5 ਰੁਪਏ ਕਿਲੋ ਦੇ ਹਿਸਾਬ ਨਾਲ ਖਰੀਦਿਆ ਜਾਂਦਾ ਹੈ। ਵਪਾਰੀ ਕੋਲਡ ਸਟੋਰ ਦੇ ਵਿੱਚ ਰੱਖਣ ਤੋਂ ਬਾਅਦ ਕਿੱਲਤ ਸਮੇਂ ਇਸ ਨੂੰ ਫਿਰ 25 ਤੋਂ 30 ਰੁਪਏ ਪ੍ਰਤੀ ਕਿਲੋ ਵੇਚਦਾ ਹੈ। ਇਹੀ ਟਮਾਟਰ ਪਰਚੂਨ ਦੇ ਵਿੱਚ ਆਮ ਗਾਹਕ ਨੂੰ 50 ਤੋਂ 60 ਰੁਪਏ ਕਿਲੋ ਮਿਲਦੇ ਆ, ਪਰ ਕਿਸਾਨ ਨੇ 3 ਤੋਂ 5 ਰੁਪਏ ਕਿਲੋ ਵੇਚਿਆ। ਆਲੂ 400 ਤੋਂ 500 ਰੁਪਏ ਪ੍ਰਤੀ ਬੋਰੀ ਖਰੀਦੇ ਜਾਂਦੇ ਨੇ, ਗਾਹਕ ਕੋਲ 1500 ਤੋਂ 1700 ਪ੍ਰਤੀ ਬੋਰੀ ਦੇ ਹਿਸਾਬ ਨਾਲ ਵੇਚੇ ਜਾਂਦੇ ਨੇ। ਨਵਜੋਤ ਸਿੰਘ ਸਿੱਧੂ ਕਹਿੰਦੇ ਮੇਰਾ ਮੰਤਵ ਇਹ ਸੀ, ਪਤਾ ਲਗਾਉਣ ਦਾ ਇਹ ਸੀ ਕਿ ਵਪਾਰੀ ਕਿਸਾਨ ਕਿਵੇਂ ਸ਼ੋਸ਼ਣ ਦਾ ਸ਼ਿਕਾਰ ਹੁੰਦਾ ਜਾਂ ਵੱਡੇ ਘਰਾਣੇ ਇਹਨਾਂ ਨੂੰ ਸ਼ੋਸ਼ਣ ਦਾ ਕਿਵੇਂ ਸ਼ਿਕਾਰ ਕਰਦੇ ਆ। ਉਹ ਕਹਿੰਦੇ 5-6 ਮਹੀਨੇ ਪਹਿਲਾਂ ਦਾਲਾਂ ਦਾ ਰੇਟ 55 ਤੋਂ 60 ਰੁਪਏ ਪ੍ਰਤੀ ਕਿਲੋ ਸੀ, ਜੋ ਪਿਛਲੇ ਮਹੀਨੇ 85 ਰੁਪਏ ਪ੍ਰਤੀ ਕਿਲੋ ਹੋ ਗਿਆ ਤੇ ਅੱਜ ਉਹਨਾਂ ਹੀ ਦਾਲਾਂ ਦਾ ਰੇਟ 125 ਰੁਪਏ ਪ੍ਰਤੀ ਕਿਲੋ ਹੋ ਗਿਆ। ਪਈਆਂ ਪਈਆਂ ਕਿਵੇਂ ਵਧੀ ਜਾਂਦੀਆਂ ਨੇ ਤੇ ਅਸਲ ਦੇ ਵਿੱਚ ਜਿਸ ਤੇ ਉਪਜ ਹੈ, ਜਿਸ ਤੇ ਪੁੱਤਾਂ ਵਾਂਗ ਉਹ ਫਸਲ ਪਾਲੀ ਹੈ, ਉਸ ਨੂੰ ਸਹੀ ਮੁੱਲ ਨਹੀਂ ਮਿਲ ਰਿਹਾ। ਸੋ ਦੋਸਤੋ, ਇਹ ਸਨ ਅੱਜ ਦੀਆਂ ਕੁਝ ਖਬਰਾਂ। ਉਮੀਦ ਕਰ ਰਹੇ ਹਾਂ ਕਿ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਜਾਣਕਾਰੀਆਂ ਚੰਗੀਆਂ ਲੱਗੀਆਂ, ਪੁਖਤਾ ਲੱਗੀਆਂ, ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਨੱਪਣ ਦੀ ਜ਼ਰੂਰ ਕਿਰਪਾਲਤਾ ਕਰਿਓ, ਤੁਹਾਡੇ ਧੰਨਵਾਦੀ ਹੋਵਾਂਗੇ। ਜਾਣ ਤੋਂ ਪਹਿਲਾਂ ਕਹਾਂਗਾ, ਜ਼ਿੰਦਗੀ ਜਿੰਦਾਦਿਲੀ ਦਾ ਨਾਮ ਹੈ। DEVINDER SINGH BENIPAL ਨੂੰ ਆਗਿਆ ਦਿਓ। ਸਤਿ ਸ੍ਰੀ ਅਕਾਲ ਤੇ ਰੱਬ ਰਾਖਾ।